ਅੱਜ ਹੈ ਜੀ 7 ਸਤੰਬਰ ਤੇ ਅੱਜ ਸਭ ਤੋਂ ਲੰਬਾ ਚੰਦਰ ਗ੍ਰਹਿਣ ਜਿਹੜਾ ਲੱਗਣ ਜਾ ਰਿਹਾ ਹੈ। ਭਾਰਤ ਦੇ ਵਿੱਚ ਇਹ ਦੂਸਰਾ ਚੰਦਰ ਗ੍ਰਹਿਣ ਹੈ। ਤਾਂ ਇਹ ਕੁਦਰਤ ਦਾ ਦਿਲਕਸ਼ ਨਜ਼ਾਰਾ ਰਾਤ ਨੂੰ ਦੇਖਣ ਨੂੰ ਮਿਲੂਗਾ। ਇਹਦੇ ਦੋ ਸਮੇਂ ਚੱਲ ਰਹੇ ਹੈ। ਇੱਕ ਖਬਰ ਦੇ ਵਿੱਚ ਕਿਹਾ ਗਿਆ 8:58 ਤੇ ਲੱਗਣਾ ਹੈ, ਇੱਕ ਕਿਹਾ ਗਿਆ 9:58 ਤੇ। ਤਾਂ ਅੱਜ ਤੁਹਾਨੂੰ ਜਿਹੜਾ ਚੰਦਰਮਾ ਹੈ, ਜਿਹਨੂੰ ਆਪਾਂ ਚੰਦ ਮਾਮਾ ਕਹਿੰਦੇ ਆ, ਉਹ ਲਾਲ ਗੁਲਾਲ ਹੋਇਆ ਦਿਖਾਈ ਦੇਊਗਾ। ਪੂਰਾ ਚੰਦਰ ਗ੍ਰਹਿਣ ਜਿਹੜਾ ਉਹ ਰਾਤ 11 ਵੱਜ ਕੇ 1 ਮਿੰਟ ਦੇ ਜਿਹੜਾ ਕਰੀਬ ਉਹ ਦਿਖਾਈ ਦੇਊਗਾ। ਤਾਂ 11:42 ਤੇ ਇਹ ਆਪਣੇ ਸਿਖਰ ਤੇ ਜਿਹੜਾ ਹੋਊਗਾ, ਕਹਿਣ ਤੋਂ ਭਾਵ ਪੂਰੀ ਤਰ੍ਹਾਂ ਚੰਦਰ ਗ੍ਰਹਿਣ ਹੈ ਜਿਹੜਾ ਉਹ ਲੱਗ ਜਾਣਾ ਹੈ। ਤਾਂ ਇਸ ਸਮੇਂ ਚੰਦਰਮਾ ਜਿਹੜਾ ਪੂਰੀ ਤਰ੍ਹਾਂ ਲਾਲ ਗੁਲਾਲ ਹੋ ਜਾਣਾ ਹੈ ਤੇ ਅਗਲੇ ਦਿਨ ਯਾਨੀ ਕਿ 8 ਸਤੰਬਰ, ਯਾਨੀ ਕਿ ਕੱਲ੍ਹ ਨੂੰ 1 ਵੱਜ ਕੇ 26 ਮਿੰਟ ਤੇ ਇਹ ਗ੍ਰਹਿਣ ਹੈ ਜਿਹੜਾ ਸਮਾਪਤ ਹੋ ਜਾਣਾ ਹੈ। ਤਾਂ ਇਹ ਗ੍ਰਹਿਣ ਦੌਰਾਨ ਹੁੰਦਾ ਕੀ ਹੈ, ਜਿਹੜੇ ਮਾਹਿਰ ਕਹਿੰਦੇ ਹੈ, ਤਾਂ ਧਰਤੀ ਦਾ ਜਿਹੜਾ ਵਾਯੂਮੰਡਲ ਹੈ ਉਹ ਨੀਲੀ ਰੋਸ਼ਨੀ ਹੈ ਜਿਹੜੀ ਖਿੰਡਾਉਂਦਾ ਹੈ, ਜਦੋਂ ਕਿ ਲਾਲ ਰੋਸ਼ਨੀ ਚੰਦਰਮਾ ਦੀ ਸਤ੍ਹਾ ਤੱਕ ਵਾਯੂਮੰਡਲ ਹੈ ਜਿਹੜਾ ਉਹ ਪਹੁੰਚਣ ਦਿੰਦਾ ਹੈ। ਇਹੀ ਕਾਰਨ ਹੈ ਇਹ ਚੰਦਰਮਾ ਜਿਹੜਾ ਆਪਾਂ ਨੂੰ ਲਾਲ ਦਿਖਾਈ ਦਿੰਦਾ ਹੈ। ਇਹ ਇੱਕ ਕੁਦਰਤੀ ਵਰਤਾਰਾ ਹੈ, ਪਰ ਕੁਝ ਸਮੇਂ ਦੇ ਲੋਕਾਂ ਨੇ ਲੋਕਾਂ ਨੂੰ ਹੀ ਇਹ ਜਿਹੜਾ ਅੰਧ ਵਿਸ਼ਵਾਸ ਦੇ ਵਿੱਚ ਪਾਤਾ ਵੀ ਇਹਨੂੰ ਜੇ ਦੇਖ ਲਿਆ ਜੀ ਆਹ ਹੋ ਜਾਊਗਾ, ਜੇ ਕਿਸੇ ਨੇ ਇਹਨੂੰ ਦੇਖ ਲਿਆ ਆਹ ਹੋ ਜਾਊਗਾ। ਸੂਰਜ ਗ੍ਰਹਿਣ ਲੱਗਦਾ ਹੈ, ਉਸ ਨੂੰ ਨੰਗੀ ਅੱਖ ਨਾਲ ਦੇਖਣਾ ਜਿਹੜਾ ਸਹੀ ਨਹੀਂ ਸਮਝਿਆ ਜਾਂਦਾ, ਉਹਦੇ ਦਾ ਨੁਕਸਾਨ ਹੁੰਦਾ ਹੈ। ਪਰ ਜਿਹੜਾ ਚੰਦਰਮਾ ਅੱਜ ਗ੍ਰਹਿਣ ਲੱਗਣਾ ਹੈ, ਜੇ ਤੁਸੀਂ ਇਹਨੂੰ ਨੰਗੀ ਅੱਖ ਨਾਲ ਦੇਖ ਲਓਗੇ, ਕਹਿਣ ਤੋਂ ਭਾਵ ਇਸ ਤਰ੍ਹਾਂ ਦੇਖ ਲਓਗੇ, ਤਾਂ ਇਹਦਾ ਕੋਈ ਨੁਕਸਾਨ ਨਹੀਂ। ਇਹ ਸਾਡੇ ਦੇ ਵਿੱਚ ਇੱਕ ਡਰ ਬਣਾਇਆ ਹੋਇਆ ਹੈ ਕਿ ਪਤਾ ਨਹੀਂ ਕੀ ਨੁਕਸਾਨ ਹੋ ਜੂ, ਪਤਾ ਨਹੀਂ ਐਂ ਹੋ ਜੂ, ਪਤਾ ਨਹੀਂ ਉਹ ਹੋ ਜੂ। ਤੁਸੀਂ ਸਾਰੇ ਸਮਝ ਗਏ ਹੋਵੋਗੇ। ਤਾਂ ਜੇਕਰ ਅੱਜ ਅਸਮਾਨ ਸਾਫ਼ ਰਹਿੰਦਾ ਹੈ, ਤਾਂ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਇਹ ਚੰਦਰਮਾ ਜਿਹੜਾ ਤੁਹਾਨੂੰ ਆਸਾਨੀ ਨਾਲ ਦਿਖਾਈ ਦੇਊ। ਜੇ ਬੱਦਲਵਾਈ ਹੋ ਗਈ ਤਾਂ ਉਹ ਹਿਸਾਬ ਨਾਲ ਇਹਨੇ ਘੱਟ ਦਿਖਾਈ ਦੇਣਾ ਹੈ। 82 ਕੁ ਮਿੰਟ ਦਾ ਜਿਹੜਾ ਇਹ ਦਿਲਕਸ਼ ਨਜ਼ਾਰਾ ਉਹ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਦਿਸੂਗਾ। ਤਾਂ ਭਾਰਤ ਦੇ ਗਣਿਤ ਸ਼ਾਸਤਰੀ ਅਤੇ ਖਗੋਲ ਵਿਗਿਆਨੀ ਹੋਏ ਨੇ ਆਰੀਆ ਭੱਟ, ਤਾਂ ਉਹਨਾਂ ਨੇ ਲੋਕਾਂ ਨੂੰ ਇਸ ਗ੍ਰਹਿਣ ਬਾਰੇ ਇੱਕ ਵਿਗਿਆਨਕ ਦ੍ਰਿਸ਼ਟੀਕੋਣ ਆ ਜਿਹੜਾ ਉਹ ਪੇਸ਼ ਕੀਤਾ ਸੀ। ਬਾਅਦ ਦੇ ਵਿੱਚ ਇਹਨਾਂ ਦਲੀਲਾਂ ਨੇ ਲੋਕਾਂ ਦੇ ਵਿੱਚ ਡਰ ਅਤੇ ਅੰਧ ਵਿਸ਼ਵਾਸ ਨੂੰ ਦੂਰ ਕਰਨ ਦੇ ਵਿੱਚ ਮਦਦ ਹੈ ਜਿਹੜੀ ਉਹ ਕੀਤੀ ਸੀ। ਬਹੁਤ ਸਾਰੇ ਲੋਕ ਅੰਧ ਵਿਸ਼ਵਾਸ ਕੀ ਕਰਦੇ ਆ ਕਿ ਅੱਜ ਜਿਵੇਂ ਗ੍ਰਹਿਣ ਲੱਗਣਾ ਹੈ ਤਾਂ ਉਹ ਕਹਿਣਗੇ ਘਰੋਂ ਬਾਹਰ ਹੈ ਜਿਹੜਾ ਨਾ ਜਾਓ, ਕੁਝ ਖਾਣ ਪੀਣ ਤੋਂ ਪਰਹੇਜ਼ ਕਰਦੇ ਆ, ਪਰ ਇਹਦਾ ਕੋਈ ਵਿਗਿਆਨਕ ਸਬੂਤ ਨਹੀਂ ਹੈਗਾ ਕਿ ਇਹ ਚੰਦਰ ਗ੍ਰਹਿਣ ਹੈ ਜਿਹੜਾ ਮਾੜਾ ਹੈ, ਤੁਹਾਡੇ ਤੇ ਕੀ ਅਸਰ ਹੈ ਜਿਹੜਾ ਪਾਊਗਾ। ਬਹੁਤ ਸਾਰੇ ਲੋਕ ਇਹ ਵੀ ਮੰਨਦੇ ਆ ਕਿ ਇਸ ਗ੍ਰਹਿਣ ਨੂੰ ਨੰਗੀਆਂ ਅੱਖਾਂ ਨਾਲ ਨਹੀਂ ਦੇਖਣਾ ਚਾਹੀਦਾ। ਇਹ ਸੂਰਜ ਗ੍ਰਹਿਣ ਦੇ ਮਾਮਲੇ ਦੇ ਵਿੱਚ ਪੂਰੀ ਤਰ੍ਹਾਂ ਸੱਚ ਹੈ, ਸੂਰਜ ਗ੍ਰਹਿਣ ਨੂੰ ਨਹੀਂ ਦੇਖਣਾ ਚਾਹੀਦਾ। ਪਰ ਜਿਹੜਾ ਚੰਦਰ ਗ੍ਰਹਿਣ ਹੈ ਇਹ ਮਾਮਲੇ ਦੇ ਵਿੱਚ ਇਦਾਂ ਦਾ ਕੁਝ ਨਹੀਂ ਹੈ। ਚੰਦਰ ਗ੍ਰਹਿਣ ਦੇਖਣਾ ਪੂਰੀ ਤਰ੍ਹਾਂ ਸੁਰੱਖਿਅਤ ਹੈ ਤੇ ਇਸ ਹੈਰਾਨੀਜਨਕ ਖਗੋਲੀ ਘਟਨਾ ਨੂੰ ਦੇਖਣਾ ਆਪਣੇ ਆਪ ਦੇ ਵਿੱਚ ਬਹੁਤ ਰੋਮਾਂਚਕ ਹੈ ਜਿਹੜਾ ਹੁੰਦਾ ਹੈ। ਬਾਹਰਲੀਆਂ ਕੰਟਰੀਆਂ ਵਾਲੇ ਲੋਕ ਸਾਰੇ ਘਰਾਂ ਤੋਂ ਬਾਹਰ ਨਿਕਲ ਕੇ ਸੜਕਾਂ ਤੇ ਆ ਕੇ, ਘਰ ਦੀਆਂ ਛੱਤਾਂ ਤੇ ਆ ਕੇ ਜਦੋਂ ਗ੍ਰਹਿਣ ਉਸ ਸਾਈਡ ਲੱਗਦਾ ਹੈ ਤਾਂ ਇਸ ਨੂੰ ਦੇਖਦੇ ਆ, ਇਸ ਕੁਦਰਤੀ ਨਜ਼ਾਰੇ ਦਾ ਆਨੰਦ ਮਾਣਦੇ ਆ, ਕੁਦਰਤ ਵੱਲ ਝਾਕਦੇ ਆ। ਤੇ ਆਪਣੇ ਵਾਲੇ ਅੰਧ ਵਿਸ਼ਵਾਸ ਹੀ ਕਰੀ ਜਾਂਦੇ ਆ, ਆਪਣੇ ਵਾਲੇ ਤਾਂ ਘਰਾਂ 'ਚ ਹੀ ਵੜ ਜਾਂਦੇ ਆ।
ਕੋਈ ਖਾਂਦਾ ਪੀਂਦਾ ਨਹੀਂ ਹੈਗਾ, 100 ਤਰ੍ਹਾਂ ਦੇ ਵਹਿਮ ਪੈ ਜਾਂਦੇ ਹੈ ਤੇ ਫਿਰ ਉਹਨਾਂ ਵਹਿਮਾਂ ਕਾਰਨ ਲੁੱਟ ਦਾ ਸ਼ਿਕਾਰ ਹੋ ਜਾਂਦੇ ਆ। ਬੜੀ ਲੁੱਟ ਹੁੰਦੀ ਹੈ ਅੰਧ ਵਿਸ਼ਵਾਸ 'ਚ ਲੋਕਾਂ ਨੂੰ ਪਾ ਕੇ। ਸਮਝ ਗਏ ਹੋਵੋਗੇ, ਸਮਝਦਾਰ ਨੂੰ ਇਸ਼ਾਰਾ ਈ ਕਾਫੀ ਹੁੰਦਾ ਹੈ। ਕਈ ਥਾਵਾਂ ਅਜਿਹੀਆਂ ਨੇ ਜਿੱਥੇ ਇਸ ਚੰਦਰ ਗ੍ਰਹਿਣ ਨੂੰ ਆ ਜਿਹੜਾ ਉਹ ਲਾਈਵ ਦਿਖਾਇਆ ਜਾਂਦਾ ਹੈ। ਤਾਂ ਅੱਜ ਅੰਧ ਵਿਸ਼ਵਾਸ ਦੇ ਵਿੱਚੋਂ ਨਿਕਲ ਕੇ, ਵਹਿਮ ਭਰਮ ਦੇ ਧਾਗੇ ਤੋੜ ਕੇ ਇਸ ਕੁਦਰਤੀ ਨਜ਼ਾਰੇ ਦਾ ਆਨੰਦ ਮਾਣਿਓ।